ਇਹ ਤਸਵੀਰਾਂ ਗਿੱਦੜਬਾਹਾ ਦੇ ਪਿੰਡ ਧੌਲਾ ਦੀਆਂ ਨੇ, ਜਿੱਥੇ ਬੀਤੀ ਰਾਤ ਇਸ ਘਰ ਦੇ ਉੱਤੇ ਇੱਕ ਅਜਿਹੀ ਖਤਰਨਾਕ ਸ਼ੈ ਦੜੰਮ ਦੇਣੇ ਆ ਡਿੱਗਦੀ ਹੈ। ਉਸ ਸ਼ੈ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਘਰ ਦੀ ਛੱਤ ਪਾੜ ਕੇ ਕਮਰੇ ਦੇ ਵਿੱਚ ਦਾਖਲ ਹੋ ਗਈ, ਜਿਸ ਦੌਰਾਨ ਉਸ ਸ਼ੈ ਨੇ ਆਪਣੇ ਕਹਿਰ ਮਚਾਉਂਦੇ ਹੋਏ ਪੂਰੇ ਸਜੇ ਧਜੇ ਹੋਏ ਘਰ ਨੂੰ ਮਿੰਟਾਂ ਸਕਿੰਟਾਂ ਵਿੱਚ ਤਬਾਹ ਕਰਕੇ ਰੱਖ ਦਿੱਤਾ। ਇੱਕ ਇੱਕ ਘਰ ਦੇ ਸਮਾਨ ਦੇ ਖਿਲਾਰੇ ਪਾ ਦਿੱਤੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਘਰ ਦੇ ਇੱਕ ਇੱਕ ਸਮਾਨ ਦੇ ਟੁਕੜੇ ਹੋ ਗਏ ਨੇ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਬੀਤੀ ਰਾਤ ਤੂਫਾਨ ਆਉਣ ਕਰਕੇ ਆਸਮਾਨ ਤੋਂ ਘਰ ਦੇ ਉੱਤੇ ਬਿਜਲੀ ਡਿੱਗ ਗਈ, ਜਿਸ ਦੌਰਾਨ ਘਰ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ।
ਹਾਂਜੀ, ਕੀ ਨਾਮ ਹੈ?
ਬਾਈ ਅਮਰ ਸਿੰਘ ਮੇਰਾ ਨਾਂ ਜੀ, ਪਿੰਡ ਦੌਲਾ ਜੀ, ਬਲਾਕ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਜੀ। ਤੇ ਅਸਮਾਨੀ ਬਿਜਲੀ ਡਿੱਗਣ ਨਾਲ ਜੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਕੀ ਗੱਲ ਹੋਈ?
ਏ ਸੀ ਸੀਗੇ, ਇਨਵਰਟਰ ਸੀਗਾ ਜੀ, ਕੈਮਰੇ ਸੀਗੇ ਜੀ, ਐਲ ਸੀ ਡੀ, ਕੋਈ ਵੀ ਸਮਾਨ ਨਹੀਂ, ਮਤਲਬ ਵੀ ਕੋਈ ਪੱਖੇ ਨਹੀਂ ਬਚੇ, ਕੋਈ ਸਾਰਾ ਸਮਾਨ ਮਤਲਬ ਵੀ।
ਇਹ ਪਤਾ ਲੱਗਾ ਡਿੱਗੀ ਕਿੱਥੇ ਸੀ?
ਨਹੀਂ, ਉੱਪਰੋਂ ਡਿੱਗੀ ਆ ਜੀ, ਥੱਲੇ ਆ ਗਈ ਕੋਠੀ ਦੇ ਵਿੱਚ।
ਅੱਛਾ ਅੱਛਾ, ਕੋਠੀ ਦੀ ਛੱਤ ਤੇ ਡਿੱਗੀ ਉੱਪਰ?
ਹਾਂ ਹਾਂ, ਛੱਤ ਤੇ ਡਿੱਗੀ ਆ ਜੀ, ਛੱਤ ਵਿੱਚ ਦੀ ਟੱਪ ਕੇ ਥੱਲੇ ਆ ਕੇ ਫਿਰ ਉੱਥੋਂ ਦੀ ਮੂਰਾ ਕੱਢ ਕੇ ਚਲੀ ਗਈ। ਬਸ ਜਾਨੀ ਨੁਕਸਾਨ ਤੋਂ ਬਚ ਗਈ ਜੀ। ਤੇ ਹੋਰ ਕੋਈ ਬਿਜਲੀ ਦਾ ਕੁਛ ਨਹੀਂ ਬਚਿਆ, ਨਾ ਕੋਈ ਮੀਟਰ, ਨਾ ਮੂਟਰ, ਨਾ ਕੋਈ ਏ ਸੀ ਜੀ, ਨਾ ਕੋਈ ਫਰਿੱਜ, ਨਾ ਕੋਈ ਇਨਵਰਟਰ, ਸਾਰਾ ਨੁਕਸਾਨ ਹੋ ਗਿਆ ਜੀ।
ਤੇ ਡਿੱਗੀ ਕਦੋਂ ਕੁ ਸੀ ਬਾਈ ਇਹ?
ਇਹ ਪੌਣੇ ਕੁ ਦੋ ਦਾ ਟਾਈਮ ਹੋਊਗਾ ਜੀ ਰਾਤ ਨੂੰ।
ਹੂੰ। ਤੇ ਮੀਟਰ ਵਗੈਰਾ ਵੀ ਸੜ ਗਿਆ ਹੋਰ?
ਮੀਟਰ ਵੀ ਸੜ ਗਿਆ ਜੀ, ਕੋਈ ਚੀਜ਼ ਨਹੀਂ ਬਚੀ ਬਿਜਲੀ ਦੀ ਤਾਂ ਜੀ, ਸਾਰੀ ਜਿੰਨੀ ਵੀ ਘਰੇ ਸੀਗੀ, ਮੀਟਰ ਵੀ ਸੜ ਗਿਆ ਜੀ।
ਇਹ ਤੁਹਾਡੇ ਇਕੱਲੇ ਦੇ ਘਰ ਦਾ ਨੁਕਸਾਨ ਹੋਇਆ ਕਿ ਆਸ-ਪਾਸ ਵੀ ਕੋਈ ਮਾੜਾ ਮੋਟਾ?
ਆਸੇ ਪਾਸੇ ਵਾਲਿਆਂ ਦੇ ਵੀ ਹੋਏ ਆ ਜੀ, ਜਿਵੇਂ ਸਰਪੰਚਾਂ ਦਾ ਜੀ, ਇੱਧਰ ਨਾਲ ਜਿੰਨੇ ਆਂਢੀ ਗੁਆਂਢੀ ਸੀਗੇ ਸਾਰਿਆਂ ਦੇ, ਕਿਸੇ ਦੇ ਕੈਮਰੇ ਸੜ ਗਏ, ਕਿਸੇ ਦੇ ਪੱਖੇ ਸੜ ਗਏ, ਕਿਸੇ ਦੀ ਫਰਿੱਜ, ਮਤਲਬ ਪਾਸੇ ਆਸੇ ਵਾਲਿਆਂ ਦਾ ਵੀ ਸਾਰਿਆਂ ਦਾ ਨੁਕਸਾਨ ਹੋਇਆ ਜੀ।
ਸਾਡੇ ਪਿੰਡ ਅ, ਅ, ਅਮਰ ਸਿੰਘ ਸਨ of major Singh ਆਪਣੇ ਘਰ ਦੇ ਨਜ਼ਦੀਕ ਹੀ ਹੈ ਜੀ, ਤੇ ਕੁਦਰਤੀ ਜਿਹੜੀ ਅਸਮਾਨੀ ਬਿਜਲੀ ਹੈਗੀ ਆ ਉਹ ਡਿੱਗ ਪਈ, ਛੱਤ ਅ, ਟੈਂਕੀ ਦੀ ਛੱਤ ਦੇ ਉੱਪਰ ਡਿੱਗੀ ਆ ਤੇ ਟੈਂਕੀ ਦੀ ਛੱਤ ਪਾੜ ਕੇ ਬਿਜਲੀ ਥੱਲੇ ਮਕਾਨ ਦੇ ਵਿੱਚ ਵੀ ਆ ਗਈ। ਬਸ ਇੱਕ ਜਾਨੀ ਨੁਕਸਾਨ ਹੀ ਨਹੀਂ ਹੋਇਆ ਤੇ ਹੋਰ ਕੋਈ ਵੀ ਸਮਾਨ ਘਰ ਦਾ ਨਹੀਂ ਬਚਿਆ। ਘਰ ਦੇ ਜੋ ਵੀ ਫਰਿੱਜ ਸੀ, ਟੀ ਵੀ ਸੀ, ਦੋ ਏ ਸੀ ਸੀ, ਮੋਬਾਇਲ, ਕੈਮਰੇ, ਹਰ ਇੱਕ ਚੀਜ਼ ਹੀ ਸੜ ਗਈ ਜੀ, ਮੀਟਰ ਤੱਕ ਵੀ ਸੜ ਗਿਆ। ਤੇ ਅਮ, ਖੜਕਾ ਇੰਨਾ ਭਿਆਨਕ ਸੀ ਕਿ ਆਂਢੀ ਗੁਆਂਢੀ ਵੀ ਬਹੁਤ ਘਬਰਾ ਗਏ ਸੀਗੇ। ਤੇ ਜਦੋਂ ਅਸੀਂ ਸੁਬਾਹ ਆ ਕੇ ਵੇਖਿਆ ਤੇ ਕੋਠੀ ਦੇ ਵਿੱਚ ਉਦੋਂ ਵੀ ਧੂੰਆਂ ਵਗੈਰਾ ਬਹੁਤ ਆ ਰਿਹਾ ਸੀਗਾ ਤੇ ਅੰਦਰ ਵੀ ਵੜਨਾ ਵੀ ਮੁਸ਼ਕਲ ਹੋਇਆ ਪਿਆ ਸੀਗਾ।
ਆਂਢ ਗੁਆਂਢ ਕਿੰਨਾ ਕੁ ਨੁਕਸਾਨ ਹੋਇਆ ਜੀ?
ਤੇ ਨਕ ਆਂਢ ਗੁਆਂਢ ਦਾ ਵੀ ਨੁਕਸਾਨ ਹੋਇਆ ਜੀ, ਕੈਮਰੇ ਸੜ ਗਏ, ਕਿਸੇ ਦੀ ਫਰਿੱਜ ਸੜ ਗਈ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਟੋਟਲ ਕਿੰਨਾ ਕੁ ਲੱਗਦਾ ਹੋ ਗਿਆ ਹੋਣਾ?
ਨੁਕਸਾਨ ਇਹਨਾਂ ਦਾ ਜੀ ਤਿੰਨ ਲੱਖ ਤੋਂ ਉੱਪਰ ਹੀ ਹੋਣਾ, ਘੱਟ ਨਹੀਂ ਗਾ, ਕਿਉਂਕਿ ਕੋਠੀ ਹੈਗੀ ਹੈਗੀ ਡਬਲ ਸਟੋਰੀ ਹੈਗੀ ਸੀਗੀ, ਸਮਾਨ ਬਹੁਤ ਜ਼ਿਆਦਾ ਸੀਗਾ ਜੀ ਵਿੱਚ ਤੇ ਸਾਰੀ ਫਿਟਿੰਗ ਵਗੈਰਾ ਬਹੁਤ ਵਧੀਆ ਵਧੀਆ ਚੀਜ਼ਾਂ ਲੱਗੀਆਂ ਸੀ, ਵਿਚਾਰਿਆਂ ਦਾ ਸਾਰੇ ਹੀ ਸੜ ਕੇ ਸੁਆਹ ਹੋ ਗਿਆ ਜੀ।
ਤੇ ਪਟਵਾਰੀ ਵਗੈਰਾ ਨੂੰ ਜਾਂ ਕਿਸੇ ਅਫਸਰ ਨੂੰ ਦੱਸਤਾ, ਸੂਚਨਾ ਦਿੱਤੀ ਹੈ?
ਹਾਂਜੀ, ਪਟਵਾਰੀ ਨੂੰ ਸੂਚਨਾ ਦਿੱਤੀ ਹੈ ਜੀ। ਹੁਣ ਸਾ ਅਸੀਂ ਜਾਵਾਂਗੇ ਜੀ, ਐਸਡੀਐਮ ਕੋਲੇ ਵੀ ਜਾਵਾਂਗੇ, ਡੀਸੀ ਦਫ਼ਤਰ ਵੀ ਜਾਵਾਂਗੇ ਵੀ ਵੀ ਕੋਈ ਇਹਨਾਂ ਦੀ ਪਰਿਵਾਰ ਦੀ ਕੋਈ ਹੈਲਪ ਹੋ ਸਕੇ ਜੀ।
ਤੇ ਮੀਟਰ ਵਗੈਰਾ ਵੀ?
ਹਾਂਜੀ, ਮੀਟਰ ਵੀ ਬਿਲਕੁਲ ਹੀ ਸੜ ਗਿਆ ਜੀ, ਮੀਟਰ ਵੀ।
ਪੀੜਤ ਪਰਿਵਾਰ ਨੇ ਇਸ ਮੌਕੇ ਪੰਜਾਬ ਸਰਕਾਰ ਅੱਗੇ ਨੁਕਸਾਨ ਦੀ ਭਰਪਾਈ ਲਈ ਮੁਆਵਜ਼ਾ ਦੇਣ ਦੀ ਗੁਹਾਰ ਲਗਾਈ ਹੈ। ਸੋ ਅਜਿਹੇ 'ਚ ਦੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਇਸ ਪੀੜਤ ਪਰਿਵਾਰ ਦੀ ਬਾਂਹ ਫੜਦੀ ਹੈ ਜਾਂ ਫਿਰ ਨਹੀਂ। Haqeeqat TV Punjabi ਲਈ ਗਿੱਦੜਬਾਹਾ ਤੋਂ ਸੋਨੀ ਡੱਲਾ ਦੀ ਰਿਪੋਰਟ।